ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ ਜਿਹੜਾ ਆ ਗੈਂਗਵਾਰਾਂ ਵੱਧਦੀਆਂ ਜਾ ਰਹੀਆਂ ਨੇ, ਗੈਂਗਸਟਰ ਵੱਧਦੇ ਜਾ ਰਹੇ ਨੇ, ਜਣਾ ਖਣਾ ਪਿਸਤੌਲ ਲੈ ਕੇ ਤੁਰਿਆ ਫਿਰਦਾ ਆ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਆ ਉਹ ਪੂਰੀ ਤਰ੍ਹਾਂ ਇਹਨਾਂ ਨੂੰ ਕਾਬੂ ਕਰਨ ਦੇ ਲਈ ਲਗਾਤਾਰ ਇਹਨਾਂ ਦੇ ਉੱਤੇ ਜਿਹੜਾ ਆ ਨਕੇਲ ਕੱਸੀ ਜਾ ਰਹੀ ਹੈ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਪੁਰਾਣਾ ਸਾਲਾ ਦੇ ਦਾਊਵਾਲ ਮੋੜ ਤੇ ਦੋ ਬਦਮਾਸ਼ਾਂ ਅਤੇ ਪੁਲਿਸ ਦੇ ਵਿਚਕਾਰ ਹੋਈ ਮੁੱਠਭੇੜ, ਪੁਲਿਸ ਵੱਲੋਂ ਜਵਾਬੀ ਕਾਰਵਾਈ ਵਿੱਚ ਦੋਨੋਂ ਬਦਮਾਸ਼ ਹੋਏ ਜ਼ਖਮੀ। ਦੋਨਾਂ ਬਦਮਾਸ਼ਾਂ ਦੇ ਕੋਲੋਂ ਦੋ ਪਿਸਟਲ ਵੀ ਹੋਏ ਬਰਾਮਦ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਕਰ ਰਹੇ ਮਾਮਲੇ ਦੀ ਜਾਂਚ। ਜ਼ਖਮੀ ਬਦਮਾਸ਼ਾਂ ਨੂੰ ਪਹੁੰਚਾਇਆ ਗਿਆ ਇਲਾਜ ਦੇ ਲਈ ਸਿਵਲ ਹਸਪਤਾਲ। ਜਦੋਂ ਐਸਪੀ ਸਾਹਿਬ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਪੂਰੀ ਜਾਣਕਾਰੀ ਜੁਟਾਉਣ ਤੋਂ ਬਾਅਦ ਆ ਪ੍ਰੈਸ ਨੋਟ ਤੁਹਾਨੂੰ ਦੇ ਦਿੱਤਾ ਜਾਏਗਾ, ਜਿਹਦੇ 'ਚ ਪੂਰੀ ਤਰ੍ਹਾਂ ਅਸੀਂ ਜੋ ਵੀ ਹੋਇਆ, ਜੋ ਵੀ ਗੱਲਬਾਤ ਆ, ਉਹ ਸਾਰੀ ਦੀ ਸਾਰੀ ਇਹ 'ਚ ਕਲੀਅਰ ਕਰ ਲਵਾਂਗੇ ਕਿ ਇਹ ਕੌਣ, ਕਿਸ ਤਰ੍ਹਾਂ ਤੇ ਕੀ ਨੇ ਤੇ ਇਹਨਾਂ ਦੀ ਮੁੱਠਭੇੜ ਕਿਸ ਤਰ੍ਹਾਂ ਹੋਈ ਜਾਂ ਕੀ ਹੋਇਆ। ਇਹਦੇ ਤੇ ਅਜੇ ਤੱਕ ਜਿਹੜਾ ਆ ਕਿਸੇ ਤਰ੍ਹਾਂ ਦਾ ਕੋਈ ਵੀ ਬਿਆਨ ਜਿਹੜਾ ਆ ਉਹ ਐਸਪੀ ਸਾਹਿਬ ਵੱਲੋਂ ਨਹੀਂ ਦਿੱਤਾ ਗਿਆ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਇੱਕ ਸਕੂਟੀ ਜਿਸ ਦੇ ਉੱਤੇ ਇਹ ਬਦਮਾਸ਼ਾਂ ਨੂੰ ਜਿਹੜਾ ਆ ਉਹ ਘੇਰ ਕੇ ਤੇ ਅ, ਜਿਹੜਾ ਆ ਇਹਨਾਂ ਨੂੰ ਅ, ਜਿਹੜਾ ਆ ਪੁਲਿਸ ਪਾਰਟੀ ਦੇ ਨਾਲ ਜਿਹੜਾ ਇਹਨਾਂ ਦੀ ਮੁੱਠਭੇੜ ਹੋ ਜਾਂਦੀ ਹੈ, ਜਿਹਦੇ 'ਚ ਜਵਾਬੀ ਕਾਰਵਾਈ ਦੇ ਵਿੱਚ ਇਹ ਦੋਵੇਂ ਬਦਮਾਸ਼ ਜਿਹੜੇ ਆ ਉਹ ਜ਼ਖਮੀ ਹੋ ਜਾਂਦੇ ਆ। ਦੋਨਾਂ ਦੇ ਕੋਲੋਂ ਦੋ ਪਿਸਟਲ ਮਿਲਦੇ ਨੇ। ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਕਰਕੇ ਜਰੂਰ ਦੱਸਿਓ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਧੰਨਵਾਦ।
ਜਿੱਥੇ ਅਸੀਂ ਖੜੇ ਆ, ਇਹ ਅ, ਪੁਰਾਣਾ ਸ਼ਰਲਾ ਐਸਐਚਓ ਦਾ ਏਰੀਆ ਹੈਗਾ ਜੀ। ਇੱਥੇ ਕੱਲ ਆਲਰੇਡੀ ਜਿਹੜੇ ਸਾਡੇ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਜਿਹੜੇ ਸਰਪ੍ਰਾਈਜ਼ ਨਾਕੇ ਜਿਹੜੇ ਆ ਉਹ ਚੱਲ ਰਹੇ ਸੀਗੇ, ਔਰ ਪਿਛਲੇ ਦਿਨੀ ਤੁਹਾਨੂੰ ਪਤਾ ਹੈ ਕਿ ਗੁਰਦਾ- ਗੁਰਦਾਸਪੁਰ ਦੇ ਵਿੱਚ ਜਿਹੜੀ ਇੱਕ ਘਟਨਾ ਵੀ ਹੋਈ, ਉਹਦਾ ਕਰਕੇ ਸਪੈਸ਼ਲ ਨਾਕਾਬੰਦੀ ਵੀ ਚੱਲ ਰਹੀ ਸੀਗੀ। ਸੋ ਰਾਤੀ ਇੱਥੇ ਜਿਹੜਾ ਹੈਗਾ ਆ ਉਹ ਐਕਸਚੇਂਜ ਆਫ ਫਾਇਰ ਹੋਇਆ ਹੈ, ਜਿਹਦੇ ਵਿੱਚ ਦੋ ਜਾਣੇ ਇੰਜਰਡ ਹੋਏ ਨੇ ਹੁਣ ਤੱਕ ਔਰ ਉਹਨਾਂ ਨੂੰ ਹਸਪੀਟਲਾਈਜ਼ ਕਰਾਇਆ ਗਿਆ। ਸੋ ਉਹ ਇਹ ਜਗ੍ਹਾ ਜਿਹੜੀ ਹੈਗੀ ਹੈ, ਇਸ ਜਗ੍ਹਾ ਤੇ ਸੀਗੀ, ਜੋ ਕਿ ਬਿਲਕੁਲ ਦਾਊਵਾਲ ਦੇ ਲਾਗੇ ਹੈਗੀ।
ਕਿਹੜੇ ਕਿਹੜੇ ਨਾਂ ਕੀ ਨੇ ਨਾਂ ਕੀ ਨੇ?
ਸਰ, ਕਿਹੜੀ ਘਟਨਾ 'ਚ ਸ਼ਾਮਲ ਸੀ ਬੰਦੇ ਜੀ ਇਹ?
ਇਹ ਦੋ ਬੰਦੇ ਸੀਗੇ, ਇਹਦੇ ਵਿੱਚ ਇੱਕ ਨਵੀਨ ਨਾਮ ਦਾ ਵਿਅਕਤੀ ਪਤਾ ਲੱਗਿਆ ਤੇ ਕੁਸ਼ ਨਾਮ ਦਾ ਵਿਅਕਤੀ ਪਤਾ ਲੱਗਿਆ, ਬਟ ਅਜੇ ਫਿਲਹਾਲ ਜਿਹੜੀ ਹੈਗੀ ਉਹਨਾਂ ਦੇ ਕੋਲੋਂ ਬਾਕੀ ਪੁੱਛਗਿੱਛ ਜਿਹੜੀ ਹੋਊਗੀ ਅਜੇ।
ਕਿਹੜੀ ਕਿਹੜੀ ਘਟਨਾ ਕੀਤੀ ਉਹਨੇ?
ਅਜੇ ਤੱਕ ਇਹ ਅਜੇ ਤੁਹਾਨੂੰ ਕੁਝ ਨਹੀਂ ਅਜੇ ਦੱਸ ਸਕਦੇ, ਕਿਉਂਕਿ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ, ਕਿਉਂਕਿ ਰਾਤ ਉਹਨਾਂ ਦੀ ਅ, ਹਾਲਤ ਨੂੰ ਦੇਖਦੇ ਹੋਏ ਜਿਹੜਾ ਹੈਗਾ ਆ ਉਹਨਾਂ ਨੂੰ ਇਮੀਡੀਏਟਲੀ ਹਸਪੀਟਲਾਈਜ਼ ਕਰਵਾਇਆ ਗਿਆ।
ਕੋਈ ਵਾਈਪ ਵਾਈਪਨ
ਕੀ ਕੀ ਬਰਾਮਦ ਹੋਇਆ ਸਰ ਇਹਨਾਂ ਤੋਂ?
ਉਹ ਅਜੇ ਅਸੀਂ ਮੌਕੇ ਦੇ ਉੱਤੇ ਆਏ ਹਾਂ ਜੀ ਸਰ। ਇੱਥੋਂ ਅਸੀਂ ਜਿਹੜਾ ਹੈਗਾ ਆ ਉਹ ਅ, ਸਾਡੀ ਫੋਰੈਂਸਿਕ ਦੀ ਟੀਮ ਵੀ ਆ ਰਹੀ ਹੈ ਔਰ ਅ, ਅ, ਫਿਲਹਾਲ ਜਿਹੜਾ ਹੈਗਾ ਇਹਦੇ ਵਿੱਚ ਇੱਕ ਸਾਡੀ ਬ- ਅਸੀਂ ਜਿਹੜੀ ਉਹ ਬੀਡੀ ਟੀਮ ਵੀ ਬੁਲਾਈ ਹੈ। ਸੋ ਦੋਨਾਂ ਟੀਮਾਂ ਇੱਕ ਵਾਰੀ ਆ ਜਾਂਦੀਆਂ ਨੇ, ਦੋਨਾਂ ਟੀਮਾਂ ਦੇ ਆਉਣ ਤੇ ਅਸੀਂ ਇਸ ਏਰੀਆ ਨੂੰ ਸਾਰਾ ਚੰਗੀ ਤਰ੍ਹਾਂ ਸਰਚ ਕਰਕੇ then will explain ਕਿ ਇਹਦੇ ਇਹਦੇ ਬਿਲਕੁਲ, ਇਹਦੇ ਵਿੱਚ ਦੋ ਪਿਸਟਲਸ ਦੇ ਵਿੱਚ ਹੈਗਾ, ਬਟ ਬਾਕੀ ਅਸੀਂ ਇਹਦੀ ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ਉਹ ਬਰੀਫ ਪ੍ਰੈਸ ਨੋਟ ਦੇ ਵਿੱਚ ਦੇਵਾਂਗੇ, ਜੋ ਕਿ ਅੱਜ ਅਸੀਂ ਅ, ਬਾਅਦ ਦੁਪਹਿਰ ਦੇ ਵਿੱਚ
ਪਿਸਟਲ ਵਗੈਰਾ ਸਰ ਮਿਲੇ ਪਰ ਸਾਹਮਣੇ ਦਿਖੇ ਪਏ ਨੇ।
ਪੁਲਿਸ ਪਾਰਟੀ ਤੇ ਫਾਇਰ ਵੀ ਕੀਤਾ ਜਾਣਾ?
ਕਰਾਂਗੇ। ਬਿਲਕੁਲ ਜੀ, ਇਹ ਅਜੇ ਤੱਕ ਜੋ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ, ਜੋ ਪਤਾ ਲੱਗਿਆ ਕਿ ਪੁਲਿਸ ਪਾਰਟੀ ਦੇ ਉੱਤੇ ਇਹਨਾਂ ਨੇ ਫਾਇਰ ਕੀਤਾ, ਤਾਂ ਹੀ ਐਕਸਚੇਂਜ ਆਫ ਫਾਇਰ ਦਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ। ਬਾਕੀ ਤੁਹਾਨੂੰ ਅਸੀਂ ਜਿਹੜਾ ਉਹ ਪੂਰੀ ਬਰੀਫ ਇਹਦੀ ਜਿਹੜੀ ਪ੍ਰੈਸ ਬਰੀਫਿੰਗ ਉਹ ਦੇਵਾਂਗੇ ਜਲਦੀ ਜੀ।